ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਕੁੱਤਰ ਵਾਜ ਭਰਾਵਾਂ ਨੂੰ ਹੋਰ ਕੀ ਹਾਲ ਚਾਲ ਨੇ ਬਾ ਗਰਮੀ ਬਹੁਤ ਸੋਹਣੀ ਆ ਕੁੱਤਰ ਆਈ ਕੜਾਇ ਤਾਂ ਆਪਾਂ ਵੀਰੇ ਤੇ ਸੋਚਿਆ ਕੁੱਤਰ ਹੁਣ ਅਸੀਂ ਲੱਗੇ ਜਿਹੜੇ ਹੁੰਦੇ ਨਾਲ ਉਹਨਾਂ ਨੂੰ ਮੱਖਣੀ ਦੇਣੀ ਆ ਡੇਡ ਡੇਡ ਅੰਮਰ ਸਰੰਜੇ ਕੱਟ ਕੇ ਮੁਰਦ ਉਹ ਬਣਾਤੀ ਕਿਉਂਕਿ ਬਾਕੀਆ ਬਾਕੀ ਜਿਹੜੇ ਬੱਚੇ ਛੋਟੇ ਆ ਆਪਣੇ ਹਨ ਉਹ ਆਪਾਂ ਨੇ ਆ ਛਤਰੀ ਤੇ ਬਿਠਾਏ ਹੋਏ ਹੈ ਛੋਟੇ ਬੱਚੇ ਕਿਉਂਕਿ ਭਾਈ ਪੱਕੇ ਹੋ ਜੰਨੇ ਆ ਪੂਰੇ ਛਤਰੀ ਦੇ ਉੱਪਰ ਜਿਹੜੇ ਬੈੰਨੇ ਆ ਤੇ ਇੱਕ ਗਿਆ ਖੁੱਡੇ ਝੁੱਡ ਉਹ ਚੱਲ ਉੱਡਦਾ ਹੁਣ ਤਪਾ ਵੀ ਸੋਹਣੀ ਆ ਪਹਿਲਾਂ ਛਤਰੀ 'ਤੇ ਬੈਠਾ ਰਿਹਾ ਇਹ ਆ ਖੁੱਲੇ ਉਡਾਉਂਦੇ ਇਹ ਜਿੰਨੇ ਖੁੱਲੇ ਬੱਚੇ ਛੋਟੇ ਬੰਨੇ ਉਹਨਾਂ ਵਧੀਆ ਰੈਲਟ ਰਹਿੰਦਾ ਹੈ ਨਾ ਇਹ ਇੱਕ ਆਉਟ ਦੇ ਵੀ ਨਹੀਂ ਹੈਗੇ ਫਿਰ ਇਹ ਆਪਣੀ ਮਰਜ਼ੀ ਨਾਲ ਉਡਾਂਗੇ ਲੈ ਬਾਈ ਤੇ ਬਾਕੀ ਜਿਹੜੇ ਇੱਧਰ ਹੁਣ ਆ ਕਬੂਤਰ ਬਾਕੀ ਦੇ ਮੈਂ ਕੱਢ ਤੇ ਜਾਲ ਦੇ ਵਿੱਚ ਸਾਰੇ ੁੱਪਾ ਸੋਣੀ ਦੀ ਤੇ ਇੱਧਰ ਜਾਲਾਂ ਦੇ ਵਿੱਚ ਕੱਢੇ ਹੋਏ ਆ ਆ ਬੈਠੇ ਆ ਸਾਰੇ ਕਿੱਥੇ ਕੱਢੇ ਠੀਕ ਹੈ ਤੇ ਹੁਣ ਲੱਗੇ ਆ ਇਧਰ ਮਖਣੀ ਕੈਮਰਾਮੈਨ ਆਇਆ ਲਾਡੀ ਇਧਰ ਠੀਕ ਆ ਕਿਹਾ ਲਾਡੀ ਵਧੀਆ ਵਧੀਆ ਠੀਕ ਆ ਤੇ ਹੁਣ ਕੈਮਰਾ ਚੰਗੀ ਤਰ੍ਹਾਂ ਫੜੀ ਬੈਠਣ ਦੀ ਕੋਸ਼ਿਸ਼ ਨਹੀਂ ਕਰਨੀ ਮੈਂ ਭਰੀ ਹੋਈ ਆ ਸਰੰਜ ਇਧਰ ਮਖਣੀ ਦੀ ਨਹੀਂ ਤੈਨੂੰ ਦੇ ਦੇਣੀ ਆ ਠੀਕ ਆ ਆ ਲਾ ਫੜ ਕੈਮਰਾ ਉਧਰ ਦਾ ਕਰਕੇ ਰੱਖੀ ਤੇ ਚੰਗੀ ਤਰ੍ਹਾਂ ਦਿਖਾਈ ਠੀਕ ਆ ਇਧਰ ਨੂੰ ਆ ਜਾ ਬੜਾ ਜ ਆ ਇਧਰ ਨੂੰ ਆ ਜਾ ਹਾਂ ਲਓ ਜੀ ਬਾਈ ਦੇਖ ਲਓ ਚੰਗੀ ਤਰ੍ਹਾਂ ਆ ਛੂਟੀ ਆਪਾਂ ਨੇ ਨਾ 3 ਐਮਐਲ ਦੀ ਲੈ ਲੈਣੀ ਸਰੰਜ ਛੂਟੀ ਇਹਦੇ ਨਾਲ ਆਏ ਆ ਵਧੀਆ ਦੇਖ ਹੋ ਜਾਂਦੀ ਆ ਨਾਲੇ ਕਬੂਤਰ ਦਾ ਮੂੰਹ ਨਹੀਂ ਲਿਬੜਦਾ ਆਪਾਂ ਨੇ ਨਾ ਬਾਈ ਇਹ ਇੱਕ ਵੀਰ ਦੀ ਵੀਡੀਓ ਦੇਖੀ ਸੀ ਇੰਸਟਾਗ੍ਰਾਮ 'ਪਰ ਇੰਸਟਾਗ੍ਰਾਮ 'ਪਰ ਵੀਡੀਓ ਦੇਖੀ ਆ ਦੇਖੋ ਐਨ ਵਧੀਆ ਦੇ ਹੁੰਦੀ ਐ ਵਧੀਆ ਤਰੀਕੇ ਨਾਲ ਇਹ ਦੇਖ ਲਓ ਇੰਦਾ ਭਰ ਲੈਣੀ ਆ ਪਿੱਛੇ ਨੂੰ ਖਿੱਚ ਕੇ ਸਰਿੰਜ 'ਚ ਇੰਦਾ ਭਰ ਲੈਣੀ ਆ ਵਿੱਚ ਗਲਤ ਪਾਣੀ ਜਾਂਦਾ ਜੇ ਕੂਤਰਾਂ ਮੂੰਹ ਛੋਟਾ ਹੋਇਆ ਤੁਸੀਂ ਸਰਿੰਜ ਛੋਟੀ ਦੇਖ ਲਿਓ ਸ਼ੂਗਰ ਵਾਲੀ ਸਰਿੰਜ ਲੈ ਲਿਓ ਆਉਹੀ ਆ ਵੈਸੇ ਤਾਂ ਹਨਾ ਸ਼ੂਗਰ ਵਾਲੀ ਉਹ ਐ ਹਾਂ ਬਾਕੀ ਯਾਰ ਜਿੱਦਾਂ ਕੀ ਲੋਟ ਲੱਗਿਆ ਤੁਹਾਨੂੰ ਦੇਣੇ ਚ ਉਦਾਂ ਦੇ ਦਿਓ ਚੱਕਰ ਪਤਾ ਕੀ ਹੈ ਇਹਦੇ ਨਾਲ ਬਾਈ ਮੂੰਹ ਨਹੀਂ ਲਿਪੜਦਾ ਮੂੰਹ ਨਹੀਂ ਲਿਪੜਦਾ ਗਲਤ ਹੋਈ ਜਾਂਦਾ ਨਹੀਂ ਛੱਡਾ ਤੇ ਮੂੰਹ ਦੇ ਨਾ ਸਾਲਾ ਜਵਾੜੇ ਜਿਹਾ ਲਿਪੜ ਦਿੰਦੇ ਇਹਨਾਂ ਦੇ ਹਾਂ ਸਾਫ਼ ਕਰ ਲੰਦੇ ਜਿਵੇਂ ਆੜਾ ਜਾਂ ਲਿਪੜੇ ਕਰਕੇ ਐਦਾਂ ਕੱਪੜੇ ਇਕ ਜਿਹੜੀ ਬੇਸਟ ਸਾਫ਼ ਹੋ ਜੇ ਬੇਸਟ ਹਾਂ ਸਾਫ਼ ਕਰਕੇ ਆਪਣਾ ਆਰਾਮ ਨਾਲ ਵਧੀਆ ਤਰੀਕੇ ਨਾਲ ਦੇ ਹੋ ਜਾਂਦੀ ਹੈ ਇਹ 3 ਐਮ ਐਲ ਦੀ ਸਿਰਿੰਜ ਆ ਬਾਈ ਇਹ ਬਾਰ ਰੱਖ ਗਏ ਜਾਂਬਾ ਤੇ ਫੜ ਲੈਣੀਆਂ ਐਦਾਂ ਮਾਨਾ ਪੁੱਛ ਦੇਣੀਆਂ ਅੰਦਰ ਆਹ ਚੀਜ਼ ਜਿਹੜੀ ਹਾਲਤ ਕੁ ਗੜ ਗਈ ਨੇ ਸਿਆਮ ਲੈ ਰਿਹਾ ਹੈ ਕੋਈ ਉੱਪਰ ਨਹੀਂ ਜਾਣਾ ਅੱਡਾ ਹਲੇ ਗੁਣੀਆਂ ਜੇ ਨਹੀਂ ਲੋਟ ਆਉਂਦਾ ਖੜਨੇ ਵਾਲਾ ਉਸ ਨੂੰ ਮੈਂ ਨਾ ਉਹਨੂੰ ਤਾਂ ਮੌਕਾ ਵੀ ਦਊਂਗੇ ਇਹ ਜੀ ਗੱਲ ਤਾਂ ਨਹੀਂ ਹੈ ਹਲੇ ਤੁਪਾਂ ਲਵਾ ਦਈਏ ਪਹਿਲਾਂ ਇੱਕ ਵਾਰ ਇਹਨੂੰ ਪਾਰ ਆਉਂਦੇ ਬਾਈ ਹਜੇ ਤਾਂ ਆਪਾਂ ਨੇ ਹਜੇ ਤਾਂ ਕੱਢਣ ਲੱਗੇ 2 ਵਜੇ ਕੱਢਣ ਲੱਗੇ ਆ ਠੀਕ ਹੈ ਨਾ ਤੇ ਵਧੀਆ ਚੱਲੋ ਜੁਕੇ 3 ਘੰਟੇ ਲਾ ਕੇ ਸੌਣੇ ਆਪਣੀ ਮਰਜ਼ੀ ਕਿ ਲਾ ਕੇ ਬਹਿ ਜਾਂਦੇ ਆ ਜਿਹੜੇ ਗੁੱਡੇ ਦੇ ਵਿੱਚ ਹੋ ਜਿੰਨੇ ਵੀ ਵਿੱਚ ਕਰ ਤੇ ਜਿਹੜੀ ਤੁੱਪਾਂ ਐ ਵਿੱਚ ਕਰ ਲੇ ਸਾਰੀ ਸੇਂਗਲ ਵਿੱਚ ਹੋ ਮੰਮੇ ਹੌ ਗੱਦ ਸਾਬਾ ਬਣ ਗਿਆ ਨਹੀਂ ਇਹ ਹੀ ਨਾ ਜਿਹੜੇ ਫੰਦਾ ਨੂੰ ਲੱਗ ਗਿਆ ਇਹਨਾਂ ਨੇ ਫਿਰ ਉਹ ਹੋ ਜਾਣਾ ਮੈਂ ਵੀ ਖਾ ਲੂੰਗਾ ਥੋੜੀ ਜਿਹੀ ਜੇ ਬਚ ਗਈ। ਕਿੱਥੇ ਲਿਆਇਆ ਵਖਰੀ? ਚਲੋ ਆਪਣਾ ਦੋਸਤੋਂ ਉੱਥੇ ਲਿਆਂਦੀ ਆ ਲੱਸੀ ਲਸੀ ਰਿੜਕ ਦੇਣਾ ਹਾਂ। ਪਹਿਲਾਂ ਸੇਵ ਲਿਆਉਣਾ। ਬਸ ਸੇਵ ਲਿਆਂਗੇ। ਪਲਸੀ ਕਹਿੰਦੇ ਅੱਜ ਹੈ ਨਹੀਂ ਕੱਲ ਲੂੰ। ਉਹਨਾਂ ਕੋ ਸੀਤਾ ਪਰ ਦੇਤੀ ਉਹਨਾਂ ਨੇ। ਉਹਨਾਂ ਤੇਰੇ ਯਾਰਾ ਜਿਹੜੇ ਕੋਈ ਤਾਂ ਦਿੱਤੀ ਆ। ਹਾਂ ਹੈ? ਹਾਂ। ਸੀਤਾ। ਸਾਡੇ ਦੇਖਣਾ ਗਈ ਇਹ ਪਲਸ ਚਾਣੀ ਅੰਦਰ ਉਹਨਾਂ। ਲਾਡੀ ਨੂੰ ਇੱਕ ਸਰੇਂ ਚ ਲਾਡੀ ਨੂੰ ਦੇਣੀ ਲਾਡੀ ਵੀ ਕੈਮਰਾ ਫੜੀ ਬੈਠਾ ਥੋੜੀ ਜੀ ਜਾਨੇ ਚ ਆ ਜੂਗੀ ਰਲਾ ਹੋ ਜੂਗਾ ਇਹ ਕਿਉਂਕਿ ਇਹ ਵੀ ਕੈਮਰਾ ਲੈ ਕੇ ਥੱਕ ਜਾਂਦਾ ਖੜਾ ਖੜਾ ਠੀਕਾ ਲਾਡੀ ਲੱਤਾਂ ਚ ਜਾਨ ਆ ਜੂਗੀ ਜੋੜੇ ਮਜ਼ਬੂਤ ਹੋ ਜੂਗੇ ਪੂਰੇ ਲਾਡੀ ਦਵਾਈਆਂ ਸਾਰੀਆਂ ਪਈਆਂ ਚ ਦਿਨ ਕੈਲਸ਼ੀਅਮ ਦੀ ਘਾਟ ਹੋ ਗਈ ਕੋਈ ਤਰ੍ਹਾਂ ਦੀ ਦਰਦੀ ਠੀਕਾ ਜਿਹੜੇ ਤੈਨੂੰ ਪੰਜ ਅਮਲ ਭਰਕ ਦੇ ਦੇਣੀ ਹੈਂ ਤੈਨੂੰ ਜਿੰਨਾ ਦੀ ਗੋਲੀ ਦਿਲਾਉਣੀ ਹੈ ਜਿਹੜਾ ਜੁਨਾ ਵੀ ਕਬੂਤਰ ਆਮਨ ਚ ਉਹ ਨਹੀਂ ਸੰਗੋ ਗਹੋਂਤਾਂ ਦਰੇ ਜਾਂਦੀਆਂ ਨੇ ਸੱਦੀ ਆਵਜਾ ਕੱਢਿਆ ਬਾਈ ਆਪਾਂ ਨੇ ਹਾਂ ਆਵਜਾ ਕੱਢਣ ਲੱਗੇ ਹਾਂ ਇਹਦਾ ਇੱਕ ਆਹ ਟੂਸ ਬੈ ਗਈ ਵੀਰੇ ਕਬੂਤਰ ਇੱਕ ਟੂਸ ਕੋਈ ਨਾ ਬੈ ਜਾਣ ਦੇ ਇੱਕ ਡੂਸਾ ਹਾਰਾ ਇਹਦਾ ਆਪਣੀ ਮਰਜ਼ੀ ਉਡਦੇ ਰਹੇ ਆਪਾਂ ਨੇ ਥੋੜੀ ਢਾਈਆਂ ਜਦੋਂ ਆਪਾਂ ਨੇ ਢਾਉਣੇ ਆ ਉਦੋਂ ਨਾਲ ਫਿਰ ਇਹਦੀ ਮਰਜ਼ੀ ਥੋੜੀ ਹੋਣੀ ਸਾਡੀ ਮਰਜ਼ੀ ਹੋਣੀ ਠੀਕ ਆ ਨਾ ਅਜੇ ਇਹਨਾਂ ਦੀ ਮਰਜ਼ੀ ਹੈ ਚੱਲ ਚੱਲ ਲੈ ਜਾ ਲੈ ਜਾ ਲੈ ਜਾ ਖਚਲਾ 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 ਕਾਂਪਲ ਆਦਾ ਆਪਾਂ ਨੇ ਦੁੱਤਾਂ ਨੂੰ ਬਾਈ ਇਹ ਮੱਖਣੀ ਦਾ ਦੂਆ ਬਜਾ ਆ ਬਾਈ ਅੱਗੇ ਬਾਈ ਮੈਂ ਰੁਕੀ ਵੀ ਜਾਣੀ ਆਪਾਂ ਨੇ ਆ 2 ਵਜੇ ਕੱਢੇ ਆ ਆ ਲਾਲ ਚੀਨਾ ਬੱਚਾ ਆਪਣਾ ਠੀਕ ਆ ਕੰਨੋਂ ਸ਼ੌਂਕ ਇਹਦਾ ਵਧੀਆ ਉੜ ਕੇ ਆਇਆ ਆਪਾਂ ਨੇ ਆਏ ਵਧੀਆ ਉੜ ਕੇ ਆਇਆ ਕੰਗ ਡੰਡੇ ਜੇ ਮਾਰੇ ਹੋਏ ਆ ਇਹ ਕੱਢਦੇ ਆ ਹੁਣ ਆਪਾਂ 2 ਵਜੇ ਫਿਲਹਾਲ ਤਾਂ ਆਪਾਂ ਨੇ 2 ਜੇ ਕੱਢੇ ਹਲੇ ਇਹ 2 ਵਜੇ ਬਾਈ ਸ਼ੋਰ ਵੈਸੇ ਇੱਕ ਗੱਲ ਹੈਗੀ ਆ ਕੱਲਾ ਬੰਦਾ ਜਦੋਂ ਕੋਈ ਕਬੂਤਰਾਂ ਜਿਹਨੇ ਰੱਖੇ ਫੇ ਕੱਲੇ ਬੰਦੇ ਨੂੰ ਨਾ ਬਾਈ ਔਖਾ ਲੱਗਦਾ ਥੋੜਾ ਜਿਹਾ ਕੰਮ ਕੋਈ ਵੀ ਕਰਨਾ ਜਿੱਦਾਂ ਕਿ ਇਹ ਵੀ ਹੁਣ ਕਰ ਰਿਹਾ ਨਾ ਹੂੰ ਕੱਲੇ ਬੰਦੇ ਦੇ ਨਹੀਂ ਹੋਣੀ ਇਹ ਦਿੱਕਤ ਵਾ ਕੱਲਾ ਮੈਂ ਟਰਾਈ ਕਰਨ ਲੱਗਿਆ ਤਾਂ ਕੱਲਾ ਹੀ ਨਾ ਨਾ ਕੱਲੇ ਤੇ ਨਹੀਂ ਦੇ ਹੋਣੀ ਬਾਈ ਨਾਲ ਇੱਕ ਬੰਦਾ ਆਪਣਾ ਹੈਲਪਰ ਕਿਉਂਕਿ ਹਰੇ ਕਬੂਤਰਾਂ ਦਾ ਬਾਜ਼ ਦੇ ਨਾਲ ਕਿ ਇੱਕ ਦੋ ਦੋ ਬੰਦਾ ਤਾਂ ਯਾਰ ਮਤਲਬ ਆਇਆ ਜਾਂਦਾ ਉਹ ਵੀ ਚੱਕਰ ਨੇ ਹੁਣ ਤਾਂ ਇਹ ਤਾਂ ਪ੍ਰਾਣੀ ਨੇ ਨਾ ਅਕੱਛਰੇ ਪਾਣੀ ਪੂਣੀ ਚੱਕਰ ਪੂਰਾ ਇਹਨਾਂ ਤੋਂ ਭੇਜਦਾ ਹਾਂ ਜਿਹੜੇ ਨਵੇਂ ਵਜੇ ਉਹਨਾਂ ਨਹੀਂ ਦੇਦੇ ਜਾਂ ਨਹੀਂ ਹੁੰਦਾ ਹੈਗਾ ਬਾਕੀ ਭੇਜਦਾ ਫਿਰ ਸਰੰਜਾ ਪੇ ਪਾ ਦਿੰਦੀ ਹੈ ਹਲਕੇ ਚ ਵਜੇ ਨਗਾੜ ਦਿੰਦੇ ਨੇ ਹੈ ਕਿ ਨਾ ਆ ਆਪਣਾ ਬਾਈ ਬਚਾ ਪਿਛਲੇ ਸਾਲ ਖੈਰਾਬਾਦ ਉੜਿਆ ਤਾਂ ਇਹ ਇਹ ਅੱਧਾ ਘੰਟਾ ਪਹਿਲਾਂ ਬਹਿ ਗਿਆ ਚਿੱਟੀਆਂ ਦਾ ਲਾਲ ਚੀਨਾ ਆਪਣਾ ਇਹ ਖੈਰਾਬਾਦ ਬਾਜੀ ਛੜਾ ਜਾਂ ਪੱਠਾ ਤਾਂ ਇਹ ਹੁਣ ਤਾਂ ਕਬੂਤਰ ਬਣ ਗਿਆ ਹੁਣ ਐੜਗੀ ਛੱਡਾਂਗੇ ਇਹਨੂੰ ਫੇਰ ਦੁਬਾਰਾ ਇਹ 6 ਵਜੇ ਬਹਿ ਗਿਆ ਤਾਂ 1/2 ਘੰਟਾ ਪਹਿਲਾਂ ਬਹਿ ਗਿਆ ਤਾਂ ਬਾਜੀਪੁਰੇ ਇਹ ਲਾਲ ਚੀਨਾ ਕਬੂਤਰ ਬਣ ਗਿਆ ਹੁਣੇ ਉਸ ਟਾਈਮ ਪੱਠਾ ਤਾਂ ਸੀ ਹੁਣ ਦੇਖਦੇ ਆ ਕਿ ਛੱਡਾਂਗੇ ਬਾਜੀ ਚ ਚਿੱਟੀਆਂ ਦਾ ਇਹ ਦੇਖੋ ਅੱਖ ਦੇਖੋ ਕਿੰਨੇ ਚਿੱਟੇ ਈ ਇਹ ਦੀ ਦੁੱਧ ਵਰਗੀ ਪਈ ਆ ਇਹਨੂੰ ਛੱਡਣਾ ਹੁਣ ਐਤ ਕਿ ਹੁਣੇ ਪੱਟੇ ਵੇ ਬਾਈ بڑے ਕਬੂਤਰ ਆਪਾਂ ਨੇ ਸਾਰੇ ਪੱਟੇ ਵੇ ਆ ਇਹ ਬڑے ਕਬੂਤਰ ਸਾਰੇ ਪਟਦੇ ਆਪਾਂ ਨੇ ਇਹ ਸੱਚ ਤਰਫਾ ਦਾ ਬੋਲ ਪਰ ਇਹਦੇ ਪਰ ਉਹ ਛੱਡ ਕੇ ਸਾਲਾ ਜਾਉਂਗਾ ਕਿੱਥੇ ਇੱਥੇ ਬਹਿ ਜਾਣਾ ਕਿੱਥੇ ਸਾਲਾ ਪਰ ਤਾਂ ਹੈ ਨਹੀਂ ਤੇਰੇ ਹੱਲ ਪਰ ਤਾਂ ਹੈ ਨਹੀਂ ਇਹਦੇ ਪਰ ਉਹ ਜੇ ਤੱਕ ਕਿਹਾ ਇਹਦਾ ਬਾਈ ਇੱਕ ਹੋਰ ਫਾਇਦਾ ਵੀ ਮੈਂ ਗਾ ਸਸਪੈਂਡ ਵੀ ਗਾਲੀ ਹੋ ਜੂਗੀ ਹੈ ਨਾ ਇਹ ਵੀ ਗਾਲੀ ਹੋ ਜੂਗੀ ਆਹ ਤੇ ਜਿਹੜੇ ਗਾਲੀ ਹੋ ਗੱਲਾ ਕਾੜੀ ਆਹ ਹਾਂ ਤਰੀਕਾ ਵਧੀਆ ਬਾਈ ਇਹ ਆਪਾਂ ਨੇ ਇੰਸਟਾਗ੍ਰam ਪਰ ਵੀਡੀਓ ਦੇਖੀ ਸੀ ਇੱਕ ਭਰਾ ਦੀ ਉਹਨਾਂ ਦੱਸਿਆ ਵਾਤਾ ਮਾ ਚਲੋ ਆਪਾਂ ਵੀ ਬਾਰਤ ਕੇ ਦੇਖ ਲੈਨੇ ਆ ਮੂਹ ਲਵੇੜਨ ਦੇ ਨਾਲ ਨਹੀਂ ਆ ਜਾਬਾਂ ਹੀ ਲਿਖੀ ਆਹ ਨੀ ਲਾ ਬੱਤ ਨਾਮ ਦੀ ਸਰੰਗੀ ਇਹਦਾ ਵਿਚਰਦਾ ਮੇਰਾ ਫੇਵਰੇਟ ਕਬੂਤਰ ਆ ਬੜਾ ਕਬੂਤਰ ਆਪਣਾ ਜਰਦਾ ਇਹਨਾਂ ਕੀ ਛੱਡਣੇ ਬਾਈ ਸਾਰੇ ਪੱਟੇ ਵੇ ਇਹ ਆਪਾਂ ਨੇ ਕਬੂਤਰ ਜਰਦਾ ਆਪਣਾ ਕੱਟ ਕਰਿਆ ਵੇ ਖੜ ਜੀ ਨਤਰਾ ਜੀ ਹੁਣ ਵਾਹਰ ਮੜਾ ਜਾਣਾ ਵੀਡੀਓ ਚੰਗੀ ਦਿਨਾਂ ਦੀ ਗੋੜਦਾ ਆਈ ਚਲੋ ਫਿਲਮ ਕਰ ਲਈ ਸਰੰਗੀ ਚੰਗੀ ਦਾ ਅੱਛਾ ਪੂਰੀ ਲਾ ਨਿਆ ਸੇਵਸਲਾ ਦਈਏ ਮੈਨੂੰ ਮੈਨੂੰ ਦੇਖੀ ਲੋਇਆ ਰੀ ਦੇ ਨਾਂ ਉੜੇ ਹਾਂ ਆਖੜ ਆ ਗਿਆ ਨਾ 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 ਮੈਂ ਦੋ ਤਿੰਨ ਵਾਰ ਦੇਖ ਜੂਣੀ ਹਾਂ 88 ਆ ਅਸਲੀ ਨਾ ਜੀ ਬਾਈ ਆ ਆਪਣਾ ਸ਼ਾਕ ਆ ਗਿਆ ਇਹ ਆਪਣੇ بڑے ਕਬੂਤਰ ਆ ਬਾਈ ਇਹ ਜਿਹੜੇ ਆਪਾਂ ਮਤਲਬ ਗਰਮੀ 'ਚ ਕੱਢਣੇ ਆ ਇਹ ਮਈ 'ਚ ਜਾ ਕੇ ਇਹ ਮਈ ਦੇ ਛੱਡਣੇ ਆਪਾਂ ਨੇ ਸਾਰੀਆਂ ਵਡੀਆਂ ਇਹ ਜਿਹੜੇ ਵੀ ਹੈਗੇ بڑے ਗਮੁੱਤ ਵਿੱਚ ਛੋਟੇ ਵੀ ਆ ਹੁਣ ਤਾਂ ਚਲੋ ਸਾਰਿਆਂ ਨੂੰ ਦੇ ਦੇਣੀ ਆਪਾਂ ਨੇ ਰਲ ਮਿਲ ਕੇ ਯਾਨੀ ਕਿ ਇਹ ਪੱਟੇ 'ਤੇ ਜਿਹੜੇ ਮਈ 'ਚ ਨਿਕਲਣੇ ਆ ਭਾਈ ਆ ਜਾ ਆ ਜਾ ਵਿੱਚ ਚੰਗੀ ਦਰ ਨਾਲ ਲੈਂਦੇ ਆਂ ਖੜਦਾ ਰਹਿੰਦਾ

ਉਹ ਕਾਲਸ ਰਹਾ ਸਾਰਾ ਗਾਮ ਦਾ ਆਇਆ ਉਹ ਵੀ ਬਈ ਕਾਲਿਆ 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 ਉਹਦੇ ਭਾਈ ਜਿਹੜੇ ਓਰ ਤੇ ਦੋਹਾਂ ਦੇ ਤੁਰਾ ਹਮ ਹੋਰ ਰਹਿ ਗਈ ਇੱਕ ਕੁਕੂਤਰੀ ਇੱਕ ਅੰਦਰ ਬੈਠਾ ਉਹਦੇ ਤਾਂ ਕੱਢਣੀ ਆ ਮਾਫੀ ਅਸਰ ਆ ਗਿਆ ਬਈ ਆਪਣਾ ਚਿੱਟੀਆਂ ਦਾ ਇਹ ਬੜਾ ਕੁਕੂਤਰਾ ਬੜਾ ਵਧੀਆ ਪੱਟ ਤੇ ਹਮ ਨਿਕਲਦਾ ਹੋ ਜਾਣੇ ਤੇ ਕੀੜੇ ਜੇ ਉੱਠ ਖੜਦੇ ਨਹੀਂ ਵਿੱਚ ਨੂੰ ਹੋਰ ਕੋਸੇ ਜਿਹੜਾ ਠੰਡ ਦੀ ਮੌੜ ਜਵੇ ਨੂੰ ਸਾਰਾ ਦਰਖਤਾਂ ਇਸ ਲਈ ਨੂੰ ਜਾਈ ਜਾਂਦਾ ਆਸ ਜਮਨਾ ਕਰ ਬੱਚੂ ਅਰੇ ਬਾਲੜੀ ਕੋਲ ਨੂੰ ਆ ਵਧੀਆ ਦੇਖ ਹੁੰਦੀ ਐਨ ਬਾਈ ਆਹ ਜਿਹੜਾ ਤਰੀਕਾ ਨੂੰ ਨੀ ਕਿਹਦਾ ਹੋਰ ਤਾਂ ਭਾਈ ਦਾ ਅੰਮ੍ਰਿਤਾਂ ਦੇ ਦੀਏ ਬਾਲੇ ਦਾਵਸਰੇ ਉਹਨੂੰ ਦੇਤੀ ਨਾ ਹਾਂ ਛੋਟਿਆਂ ਨੂੰ ਛੋਟਿਆਂ ਦਾ ਦੇਤੀ ਬਾਕੀ ਆਹ ਜਿਹੜਾ ਇਹ ਵੀ ਦੇਤੀ ਉਹਨੂੰ ਵੀ ਦੇਤੀ ਸ਼ਾਖੇ ਨੂੰ ਵਜਾਦੇ ਨੂੰ ਵੀ ਦੇਤੀ ਦਾਵਸਰੇ ਨੀ ਨਾ ਆਖੇ ਨੇ ਤੇ ਉੱਪਰ ਛਾਣੇ ਨੂੰ ਆ ਲਾਲ ਫਰੀ ਨੂੰ ਇਹ ਰਹਿੰਦੀ ਹੈ ਪਰ ਕਾਲੇ ਇਹ ਕਾਰ ਇੰਦਾ ਬੱਕ ਮੋٹے ਪੈਰਾਂ ਦਾ ਮੋਟੂ ਰਹੇਗਾ ਦੋ ਰੈਗੀ ਉਸਕਾ ਸਾਡੇ ਕੋਲ ਬਰੇਲਰ ਮੁਰਗਾ ਵੀ ਆ ਬਾਈ ਕਬੂਤਰਾਂ ਦੇ ਵਿੱਚ ਯਾਰ ਹੈ ਤਾਂ ਉਹਦੇ ਪੈਰ ਬਹੁਤ ਮੋٹے ਮੋٹے ਹੈ ਹੈ ਕਬੂਤਰ ਆ ਬਰੇਲਰ ਮੁਰਗਾ ਹੀ ਤਾਂ ਕਹਿੰਦੇ ਆ ਪੈਰ ਉਹਦੇ ਬਰੇਲਰ ਦੇ ਬਹੁਤ ਮੋٹے ਹੱਥ ਬੋਲ ਬਰੇਲਰ ਮੁਰਗੇ ਵਰਗੇ ਆ ਆ ਬੱਟੇ ਵਰਗਾ ਪਿਆ ਨਾਲ ਸਿਰ ਆ ਬੰਦ ਕਰਤੀ ਨਾ ਨਾ ਚੱਲਦੀ ਵੀਡੀਓ ਚੱਲਦੀ ਕੱਟਣੇ ਬਣੇ ਮੋ ਕੱਟੀ ਜਾਂਦੀ ਆ ਨਾ ਲਾਉਂ ਸੀ ਰਾਬਾ ਆ ਲਾਉਂ ਸੀ ਆ ਲੈ ਕੇ ਰੋਣੇ ਕੱਟ ਕੇ ਵੀ ਕੋਈ ਨਰਮ ਜੀ ਪਾਈ ਨਾ ਕੱਟਾ ਜੇ ਉਹ ਆ ਦੇ ਸੁਟੂ ਗਿਆ ਥੱਲੇ ਮਾਰੀ ਛਾਲ ਸਾਰੇ ਪਰ ਮੈਂ ਟੱਕੇ ਆਉਂ ਨਾ ਤੋ ਪਾਚੇ ਗੁੱਦੀ ਸੜਿਆ ਹੁਣ ਸੜਾ ਫੋਂ ਥੋੜਾ ਜਿਹੜਾ ਖਾਦਾ ਪੀਤਾ ਕੱਢਣਾ ਵੀ ਤਾਂ ਹੈਗਾ ਫਿਰ ਗਰਮੀ ਲੈ ਫੇਰ ਆ ਗਿਆ ਸੁਭਾਅ ਉਹ ਜੇ ਤਾਂ ਹੀ ਕੰਮ ਕਰਦਾ ਜੇ ਰਾਜ ਦੇ ਮਿਠਾਲੇ ਹੋ ਗਏ ਫੇਰ ਕਿੱਥੇ ਆਉਣੇ ਆ ਪਾਉਂਦਾ ਨਹੀਂ ਉਹਨਾਂ ਨੇ ਦਾਣਾ ਦੂਣਾ ਪਾਇ ਹੀ ਨਹੀਂ ਨਾ ਪਾਏ ਵੀ ਦਾਣੇ ਅੰਦਰ ਸਾਦਾ ਵਿੱਚ ਕੋਈ ਉਹੀ ਸ਼ਾਲਾ ਮਾਰੀ ਜਾਂਦਾ ਇਹ ਹੋਰ ਮੈਂ ਨਹੀਂ ਜਾਣੇ ਕੋਈ ਇਹਦਾ ਰਹਿ ਗਿਆ ਹੁਣ ਆਹ ਰਹਿ ਗਿਆ ਮੋٹے ਪੈਰਾਂ ਦਾ ਹਾਂ ਟੂ ਰਹਿ ਗਿਆ ਇਹਨੂੰ ਕਿਹਾ ਦੇ ਪੰਜੇ ਦੇਖੋ ਇਹਦੇ ਬਾਈ ਐਸੇ ਦੂਆ ਠੀਕ ਪੰਜੇ ਦੇਖੋ ਕਹੇ ਜੇ ਇਹੜਾ ਆ ਗਿਆ ਮਾਰ ਦੇ ਦੇਣਾ ਉਡਾਰੀਆਂ ਤੇ ਮਾਮਾ ਥੱਲੇ ਦੇਖ ਛਾਲ ਛੋਟੇ ਛੋਟੇ ਜਿਹੇ ਹੈਗੇ ਸਾਲੇ ਇਹ ਤਿੰਨ ਤਣੀਆਂ ਆਈਆਂ ਅਸੀਂ ਕੀ ਕਰੀਏ ਨਹੀਂ ਆਹ ਛਾਲਾ ਮਾਰਦੇ ਚੁੱਕਦੇ ਨੂੰ ਉੱਪਰ ਮੜੀ ਜੀ ਬਾਈ ਟੱਪਰ ਜਾ ਬਲੀ ਪਰ ਚੱਕੇ ਇਹਨਾਂ ਆਹ ਚੱਕੇ ਬਸ ਉਹ ਬੱਚਾ ਛੋਟਾ ਬੈਠਾ ਹੈ ਟੱਪਰ ਜਾ ਬਾਈ ਕੋਈ ਨਾ ਮੈਂ ਕੱਲ ਨੋਂ ਉੱਪਰ ਚੱਕੇ ਬਥੇ ਉੱਚੀ ਬਸ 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 ਹਾਂ ਪਲਾਸਟਿਕ ਹੀ ਮਾਰਿਆ ਇਹ ਚੱਲ ਲਓ ਜੀ ਇਹ ਦੇਖੋਗੇ ਬਾਈ ਸਾਰਿਆਂ ਨੂੰ ਠੀਕ ਹੈ ਜੀ ਆਪਾਂ ਨੇ ਨਾ ਆਹ ਦੇਖ ਰਹੇ ਥੋੜਾ ਸਾਹਮਣੇ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਨੇ ਆ ਆ ਦੇਖੋ ਇਹ 3 ਐਮ ਐਲ ਦੀ ਸਿਰਿੰਜ ਆ ਇਹ 3 ਐਮ ਐਲ ਦੀ ਸਿਰਿੰਜ ਲੈ ਕੇ ਬਰਾਮ ਨਾਲ ਬਾਈ ਭਰ ਕੇ ਆਣ ਵਧੀਆ ਤਰੀਕੇ ਨਾਲ ਦੇਖ ਹੁੰਦੀ ਹੈ ਹੁਣ ਆਪਾਂ ਨੇ ਸਾਰਿਆਂ ਨੂੰ ਦੇ ਦਿੱਤੀ ਠੀਕ ਹੈ ਜੀ ਆ ਹੁਣ ਆ ਦੇਖੋ ਹੁਣ ਆਪਾਂ ਨੇ ਨਾ ਇਹਨਾਂ ਨੂੰ ਸਾਰਿਆਂ ਨੂੰ ਆ ਜਾ ਆ ਜਾ ਤੁੱਪ ਚ ਤੁੱਪ ਸਖਾ ਦੇਣੀ ਆਪਾਂ ਨੇ ਹੁਣ ਜਾਲ ਚ ਬਾਈ ਐ ਛੱਡ ਦਨੇ ਆਪਾਂ ਨੇ ਫਿਰ ਤੁੱਪ ਆਏ ਆ ਤੁੱਪ ਲੱਗੀ ਜਾਊਗੀ ਇਹਨਾਂ ਨੂੰ ਘਟੋ ਘਟ 2-3 ਘੰਟੇ ਤੁਸੀਂ ਜਾਲ ਚ ਕੱਢਦੇ ਹੋ ਬਸ ਮਖਣੀ ਦੇ ਕੇ ਹੈਨਾ ਫਿਰ ਐਨ ਕਬੂਤਰ ਸੈਟ ਜਾ ਹੋ ਜਾਂਦਾ ਹੈ ਬਾਈਨਾਂ ਕੰਮ ਆ ਸਾਰਾ ਇਹ ਠੀਕ ਹੈ ਜੀ ਹੁਣ ਮਖਣੀ ਦੇ ਹੋਗੀ ਐਨ ਵਧੀਆ ਇੱਕਾ ਬਹੁਤ ਵਧੀਆ ਬਾਈ ਇਹ ਜੇ ਤਰੀਕਾ ਕਿਸੇ ਨੇ ਵਰਤਣਾ ਹੋਵੇ ਆਪਾਂ ਨੇ ਵੀ ਬਾਈ ਇੰਸਟਾਗ੍ਰam ਪਰ ਵੀਡੀਓ ਦੇਖੀ ਦੀ ਇੱਕ ਭਰਾ ਦੀ ਆਪਾਂ ਨੂੰ ਵਧੀਆ ਲੱਗਿਆ ਇਹ ਨੁਸਕਾ ਮਗਾ ਚਲੋ ਆਪਾਂ ਆਪਣੇ ਭਰਾਵਾਂ ਨਾਲ ਬਾਈ ਸ਼ੇਅਰ ਕਰਦੀ ਹੈ ਹਨਾ ਮਖਣੀ ਦੇਣੇ ਦਾ ਸੌਖਾ ਤਰੀਕਾ ਹੈ ਆਪਾਂ ਨੇ ਤਾਂ ਸ਼ੇਅਰ ਕਰਿਆ ਤੁਹਾਡੇ ਨਾਲ 3 ਐਮ ਐਲ ਦੀ ਸਿਰਿੰਜ ਲੈ ਕੇ ਉਹਨੂੰ ਭਰ ਕੇ ਆਹ ਨਾਲ ਵਧੀਆ ਦੇ ਹੁੰਦੀ ਬਾਈ ਐਨ ਮੂੰਹ ਨਹੀਂ ਲਿਬੜਦਾ ਜਿਨ੍ਹਾਂ ਨਾਲ ਪਹਿਲਾਂ ਮੂੰਹ ਲਿਬੜ ਜਾਂਦੇ ਰਹੇ ਕਬੂਤਰਾਂ ਦੇ ਇਹਦੇ ਨਾਲ ਮੂੰਹ ਨਹੀਂ ਲਿਬੜਦਾ ਹੈਗਾ ਹਨਾ ਚਲੋ ਇੰਨੀ ਕੁ ਵੀਡੀਓ ਆਪਾਂ ਨੇ ਭਰਾਵਾਂ ਨਾਲ ਸ਼ੇਅਰ ਕਰਨੀ ਸੀ ਵਧੀਆ ਨੁਸਕਾ ਹੈ ਬਸ ਇਹ ਵੀ ਕਰਦੇ ਬਾਈ ਛਤਰੀ ਪਰ ਮੈਂ ਚਲੋ ਨਾਲੇ ਛੋਟੇ ਛੋਟੇ ਬਜੇ ਛਤਰੀ ਪਰ ਲੱਗ ਜਾਣਗੇ ਹਨ ਹੁਣ ਇਹਨਾਂ ਨੂੰ 2 ਘੰਟੇ ਜੀ ਆਪਾਂ ਧੁੱਪ ਲਵਾਵਾਂਗੇ ਬਾਅਦ ਫਿਰ ਆਪਾਂ ਇਹ ਖੁੱਡੇ ਛੱਡ ਦੇਣੇ ਚਲੋ ਜੀ ਧੰਨਵਾਦ ਸਾਰਿਆਂ ਦਾ ਸਤਿ ਸ੍ਰੀ ਅਕਾਲ ਜੀ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ ਨਾ